ਅੱਜ ਕੱਲ ਠੱਗ ਵੀ ਹੋ ਰਹੇ ਨੇ Update. ਆਏ ਦਿਨ ਵੱਖ-ਵੱਖ ਤਰੀਕੇ ਨਾਲ ਹੋ ਰਹੀਆਂ ਨੇ ਠੱਗੀਆਂ। ਉਹ ਵੀ OTP ਲਏ ਬਿਨਾਂ ਖਾਲੀ ਕਰ ਦਿੰਦੇ ਨੇ ਤੁਹਾਡਾ ਸਾਰਾ ਬੈਂਕ ਅਕਾਊਂਟ। ਕਿਤੇ ਤੁਹਾਡੇ ਨਾਲ ਨਾ ਹੋ ਜਾਵੇ ਇਹ ਠੱਗੀ, ਹੋ ਜਾਵੋ ਅਲਰਟ ਤੇ ਤੁਸੀਂ ਵੀ ਸੁਣੋ ਇਹ ਸਾਰੀ ਖਬਰ। OTP ਅਤੇ CVV ਜਾਂ ਹੋਰ ਬੈਂਕ ਡਿਟੇਲ ਲੈ ਕੇ ਧੋਖਾਧੜੀ ਬਾਰੇ ਤੁਸੀਂ ਕਈ ਵਾਰ ਸੁਣਿਆ ਹੋਵੇਗਾ, ਪਰ ਹੁਣ ਇੱਕ ਨਵੇਂ ਤਰੀਕੇ ਨਾਲ ਧੋਖਾਧੜੀ ਸ਼ੁਰੂ ਹੋ ਗਈ ਹੈ। ਤੁਹਾਡਾ ਖਾਤਾ OTP, CVV number ਤੋਂ ਲੈ ਕੇ ਬੈਂਕ ਵੇਰਵਿਆਂ ਤੋਂ ਬਿਨਾਂ ਵੀ ਕਲੀਅਰ ਕੀਤਾ ਜਾ ਸਕਦਾ ਹੈ। ਧੋਖੇਬਾਜ਼ਾਂ ਨੇ ਨਵਾਂ ਤਰੀਕਾ ਲੱਭ ਲਿਆ ਹੈ ਬੈਂਕ ਡਕੈਤੀ ਦਾ। ਪਹਿਲਾਂ ਵੀ ਅਜਿਹੇ ਕਈ ਮਾਮਲੇ ਸਾਹਮਣੇ ਆ ਚੁੱਕੇ ਹਨ। ਸਾਈਬਰ ਅਪਰਾਧੀ ਸਿਲੀਕਨ ਫਿੰਗਰਪ੍ਰਿੰਟਸ ਬਣਾ ਰਹੇ ਹਨ ਅਤੇ ਬਾਇਓਮੈਟ੍ਰਿਕ ਮਸ਼ੀਨਾਂ ਅਤੇ ATM ਨੂੰ ਉਹਨਾਂ ਦੇ ਆਧਾਰ ਨੰਬਰ ਅਤੇ ਉਹਨਾਂ ਦੇ ਡੁਪਲੀਕੇਟ ਫਿੰਗਰਪ੍ਰਿੰਟਸ ਨਾਲ ਚਲਾਇਆ ਜਾ ਰਿਹਾ ਹੈ। ਲੋਕਾਂ ਦੇ ਖਾਤਿਆਂ 'ਚੋਂ ਲੱਖਾਂ ਰੁਪਏ ਗਾਇਬ ਹੋ ਰਹੇ ਨੇ। ਆਓ ਜਾਣਦੇ ਹਾਂ ਕੁਝ ਅਜਿਹੇ ਮਾਮਲੇ ਜਿਨ੍ਹਾਂ 'ਚ ਲੱਖਾਂ ਰੁਪਇਆਂ ਦੀ ਠੱਗੀ ਹੋ ਚੁੱਕੀ ਹੈ। ਆਧਾਰ ਸਮਰਥਿਤ ਭੁਗਤਾਨ ਸੇਵਾ, ਉਹਨਾਂ ਦੀ ਮਦਦ ਨਾਲ ਪੇਂਡੂ ਖੇਤਰਾਂ ਅਤੇ ਕਸਬਿਆਂ ਵਿੱਚ ਜ਼ਿਆਦਾਤਰ ਲੋਕ ਸਿਰਫ ਆਧਾਰ ਕਾਰਡ ਅਤੇ ਫਿੰਗਰਪ੍ਰਿੰਟਸ ਨਾਲ ਪੈਸੇ ਕਢਵਾ ਰਹੇ ਹਨ। NPCI ਯਾਨੀ ਕਿ National Payments Corporation of India ਦੇ ਅਨੁਸਾਰ ਤੁਹਾਨੂੰ ਆਧਾਰ ਸਮਰਥਿਤ ਭੁਗਤਾਨ ਸੇਵਾ ਤੋਂ ਪੈਸੇ ਕਢਵਾਉਣ ਲਈ ਕੋਈ ਹੋਰ ਜਾਣਕਾਰੀ ਦੇਣ ਦੀ ਲੋੜ ਨਹੀਂ ਹੈ। ਆਧਾਰ ਨੰਬਰ ਅਤੇ ਫਿੰਗਰਪ੍ਰਿੰਟਸ ਦੀ ਮਦਦ ਨਾਲ ਹੀ ਤੁਹਾਡੇ ਖਾਤੇ ਵਿੱਚੋਂ ਪੈਸੇ ਕਢਵਾਏ ਜਾ ਸਕਦੇ ਹਨ। ਬਦਲੇ ਵਿੱਚ ਗਾਹਕ ਸੇਵਾ ਆਪਰੇਟਰ ਤੁਹਾਡੇ ਕੋਲ ਕੁਝ ਪੈਸੇ ਦਾ ਕਮਿਸ਼ਨ ਲੈਂਦੇ ਹਨ। AEPS ਦੀ ਮਦਦ ਨਾਲ ਤੁਸੀਂ ਤਾਂ ਸਿਰਫ ਪੈਸੇ ਕਢਵਾ ਸਕਦੇ ਹੋ, ਜਮ੍ਹਾਂ ਕਰਵਾ ਸਕਦੇ ਹੋ, ਖਾਤੇ ਦੇ ਵੇਰਵੇ ਚੈੱਕ ਕਰ ਸਕਦੇ ਹੋ ਆਦਿ। AEPS ਨੂੰ ਵੱਖਰੇ ਤੌਰ ਤੇ ਸਰਗਰਮ ਕਰਨ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਵੀ ਖਾਤਾ ਨੰਬਰ ਨੂੰ ਆਧਾਰ ਨਾਲ ਲਿੰਕ ਕੀਤਾ ਹੈ, ਤਾਂ ਤੁਹਾਡੇ ਖਾਤੇ ਤੇ AEPS system ਸਮਰੱਥ ਹੈ, ਯਾਨੀ ਤੁਸੀਂ ਇਸ ਸਹੂਲਤ ਦੀ ਵਰਤੋਂ ਕਰ ਸਕਦੇ ਹੋ। UIDAI ਨੇ ਅਕਸਰ ਕਿਹਾ ਹੈ ਕਿ ਆਧਾਰ ਤੋਂ ਕੋਈ ਵੀ ਡਾਟਾ ਲੀਕ ਨਹੀਂ ਹੋ ਸਕਦਾ ਅਤੇ ਬਾਇਓਮੈਟ੍ਰਿਕ ਜਾਣਕਾਰੀ ਨੂੰ ਛੱਡ ਕੇ ਸਾਰਾ ਆਧਾਰ ਡਾਟਾ ਸੁਰੱਖਿਅਤ ਰਹਿੰਦਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਨ ਦੌਰਾਨ ਸਾਈਬਰ ਸੁਰੱਖਿਆ ਮਾਹਿਰ ਰਕਸ਼ਿਤ ਟੰਡਨ ਨੇ ਦੱਸਿਆ ਕਿ ਲੋਕਾਂ ਦੇ ਆਧਾਰ ਨੰਬਰ ਇੰਟਰਨੈਟ ਤੋਂ ਫੋਟੋ ਕਾਪੀਆਂ, ਸੌਫਟ ਕਾਪੀਆਂ 'ਚ ਆਸਾਨੀ ਨਾਲ ਉਪਲਬਧ ਹਨ। ਸਾਈਬਰ ਅਪਰਾਧੀ ਵੀ ਲੋਕਾਂ ਦੀ ਬਾਇਓਮੈਟ੍ਰਿਕ ਜਾਣਕਾਰੀ ਕੱਢਣ ਲਈ AEPS ਦੀ ਵਰਤੋਂ ਕਰਦੇ ਹਨ। ਪੈਸੇ ਕਢਵਾਉਣ ਲਈ ਸਿਲੀਕੋਨ ਦੀ ਵਰਤੋਂ ਕਰਕੇ AEPS ਮਸ਼ੀਨਾਂ ਨਾਲ ਧੋਖਾਧੜੀ ਕਰਦਾ ਹੈ। ਕਿਵੇਂ ਹੋ ਸਕਦਾ ਇਸ ਚੀਜ਼ ਤੋਂ ਬਚਾਅ? ਜੇ ਤੁਸੀਂ ਵੀ ਧੋਖਾਧੜੀ ਤੋਂ ਬਚਣਾ ਚਾਹੁੰਦੇ ਹੋ ਤਾਂ ਆਪਣਾ ਆਧਾਰ ਲੌਕ ਰੱਖੋ ਅਤੇ ਲੋੜ ਪੈਣ ਤੇ ਇਸ ਨੂੰ ਅਨਲੌਕ ਕਰਕੇ ਹੀ ਇਸ ਦੀ ਵਰਤੋਂ ਕਰੋ। ਡਾਟਾ ਲੀਕ ਹੋਣ ਤੇ ਕੋਈ ਵੀ ਤੁਹਾਡੇ ਆਧਾਰ ਨੰਬਰ ਨੂੰ ਲੌਕ ਕਰਕੇ ਇਸ ਦੀ ਦੁਰਵਰਤੋਂ ਨਹੀਂ ਕਰ ਸਕੇਗਾ। ਇਸ ਨਾਲ ਹੀ ਮਾਸਕ ਆਧਾਰ ਦੀ ਵਰਤੋਂ ਕਰਕੇ ਧੋਖਾਧੜੀ ਤੋਂ ਬਚਿਆ ਜਾ ਸਕਦਾ ਹੈ। Desk report, on duty Punjab.